ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੇਲੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਅਸੀਂ ਇੱਥੇ ਇਹ ਜਿਹੜਾ ਧਰਮਕੋਟ ਪੱਤਨ ਦੇ ਉੱਤੇ ਉਹ ਸਾਹਮਣੇ ਤੋਂ ਦਰਿਆ ਟੁੱਟਣ ਕਾਰਨ ਆਹ ਜਿਹੜੇ ਇਲਾਕੇ 'ਚ ਅਸੀਂ ਖੜੇ ਆ, ਸਰਦਾਰ ਭਜਨ ਸਿੰਘ ਦਾ ਖੇਤ ਹੈ, ਸਰਦਾਰ ਅਜੀਤ ਸਿੰਘ ਹੋਰਾਂ ਦਾ ਖੇਤ ਹੈ, ਜਿੱਥੇ ਦਰਿਆ ਟੁੱਟਣ ਦੇ ਨਾਲ ਲਗਭਗ ਤਿੰਨ ਤਿੰਨ ਫੁੱਟ, ਸਾਢੇ ਤਿੰਨ ਤਿੰਨ ਫੁੱਟ, ਕਿਤੇ ਪੌਣੇ ਤਿੰਨ ਫੁੱਟ ਰੇਤਾ ਚੜ ਗਿਆ ਸੀ। ਜ਼ਮੀਨਾਂ ਬੇਕਾਰ ਹੋ ਗਈਆਂ ਸੀ। ਜਿਸ ਦਿਨ ਅਸੀਂ ਆਏ ਆ, ਇਹ ਲੱਗਦਾ ਸੀਗਾ ਕਿ ਬਹੁਤ ਬੁਰਾ ਹਾਲ ਹੈ। ਪਰਿਵਾਰ ਵਿਚਾਰੇ ਦਾ ਮਨ ਟੁੱਟਿਆ ਹੋਇਆ ਸੀ ਉਸ ਵੇਲੇ। ਤਾਂ ਅਸੀਂ ਇਹਨਾਂ ਨੂੰ ਉਸ ਦਿਨ ਇੱਕ ਗੁਰੂ ਦੇ ਆਸਰੇ ਨਾਲ, ਸਹਾਰੇ ਨਾਲ ਇਹਨਾਂ ਨੂੰ ਇੱਕ ਢਾਰਸ ਦੇ ਕੇ ਗਏ ਸੀਗੇ ਕਿ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਵਾਹਣ ਪੱਧਰ ਕਰਨ ਦੀ। ਔਰ ਉਸ ਗੁਰੂ ਦੇ ਓਟ ਆਸਰੇ ਦੇ ਨਾਲ ਆਪਾਂ ਅੱਜ ਤੋਂ ਛੇ ਦਿਨ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਈ ਹੈ, ਰਹਿਮਤ ਹੋਈ ਹੈ। ਇਸ ਵੇਲੇ ਇਹ ਜਿਹੜਾ ਉਸ ਦਿਨ ਕੰਮ ਫੜਿਆ ਸੀ, ਉਹ ਸਾਰੇ ਦਾ ਸਾਰਾ ਕੰਮ ਅਸੀਂ ਕੰਪਲੀਟ ਕਰ ਚੁੱਕੇ ਹਾਂ। ਸਿਰਫ ਇਹਦੇ ਵਿੱਚ ਵਾਹ ਦਿੱਤਾ ਵਾਹਣ, ਮਿੱਟੀ ਖਿੱਚਣ ਵਾਲੀ ਜਿੱਧਰ ਖਿੱਚਣੀ ਸੀ ਖਿੱਚਤੀ ਹੈ, ਇੱਧਰ ਉੱਧਰ ਕਰਤੀ ਹੈ। ਸਿਰਫ ਕੰਪਿਊਟਰ ਕਰਾਹਾ ਲੱਗਣ ਦਾ ਕੰਮ ਥੋੜਾ ਜਿਹਾ ਬਾਕੀ ਬਚਿਆ ਹੈ। ਉਹ ਜਿੱਦਾਂ ਜ਼ਮੀਨ ਸੁੱਕ ਗਈ ਥੋੜੀ ਜੀ, ਕੰਪਿਊਟਰ ਮਿੱਟੀ ਛੱਡਣ ਲੱਗ ਗਿਆ, ਠੀਕ ਢੰਗ ਨਾਲ ਚੱਕਣ ਲੱਗ ਗਿਆ, ਉਸ ਦਿਨ ਉਸ ਤੋਂ ਬਾਅਦ ਆ ਕੇ ਉਹਦੇ ਤੇ ਉਹ ਵੀ ਆਪਾਂ ਗੁਰੂ ਨੇ ਜੇ ਮਿਹਰ ਕੀਤੀ ਤਾਂ ਉਹ ਵੀ ਇਹਨਾਂ ਦੀ ਸੇਵਾ ਕੰਪਲੀਟ ਕਰਾਂਗੇ। ਸੋ ਹੁਣ ਇਸ ਤੋਂ ਅਗਲੇ ਪਾਸੇ ਜਿਹੜੀ ਹੈ ਉਹ ਸਾਡੀ ਕੋਸ਼ਿਸ਼ ਹੈ ਕਿ ਉਹ ਅਗਲੇ ਪਾਸੇ ਜਿਹੜਾ ਪੰਜ ਛੇ ਕਿੱਲਿਆਂ ਦਾ ਕੰਮ ਹੋਰ ਵੀਰਾਂ ਦਾ ਇਸੇ ਤਰ੍ਹਾਂ ਨਾਲ ਖਰਾਬ ਹੋਇਆ ਵਾ, ਸਾਡੀ ਕੋਸ਼ਿਸ਼ ਹੈ ਕਿ ਉਹ ਵੀ ਅਸੀਂ ਪੱਧਰ ਕਰ ਦਈਏ। ਇੱਕ ਸਾਡੀ ਬੇਨਤੀ ਹੈ ਕਿ ਜਿਹੜੇ ਜਿਹੜੇ ਵੀਰ ਜਿਵੇਂ ਜਿਵੇਂ ਸਾਡੇ ਕੋਲੇ ਆਇਆ ਹੈ, ਉਵੇਂ ਉਵੇਂ ਮੁੰਡਾ ਕੰਮ ਕਰ ਰਿਹਾ ਹੈ, ਬੜੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ। ਪਲੀਜ਼ ਕੋਈ ਵੀ ਵੀਰ ਆ ਕੇ ਇਹਨੂੰ ਐਂ ਡਿਸਟਰਬ ਆਪਾਂ ਨਾ ਕਰੇ ਕਰੇ ਕਿ ਵੀ ਮੇਰੇ ਪਹਿਲਾਂ ਚੱਲੋ, ਮੇਰੇ ਪਹਿਲਾਂ ਚੱਲੋ। ਦੇਖੋ, ਜਿਵੇਂ ਸਾਰਿਆਂ ਦਾ ਹੀ ਅਸੀਂ ਜਿੰਨਾ ਕਰ ਸਕੇ, ਅਸੀਂ ਜਿੰਨਾ ਕਰ ਸਕੇ, ਜਿੰਨੇ ਸਾਡੇ ਸਮਰੱਥਾ ਹੋਈ ਓਨਾ ਕਰਕੇ ਜਾਵਾਂਗੇ, ਉਨੀ ਅਸੀਂ ਵਾਹ ਲਾਵਾਂਗੇ। ਹੋਰ ਵੀ ਆਪਣੀਆਂ ਸੰਸਥਾਵਾਂ ਨੇ, ਹੋਰਨਾਂ ਨੂੰ ਵੀ ਅਸੀਂ ਬੁਲਾ ਲਾਂਗੇ, ਭਾਈ ਤੁਸੀਂ ਇੱਥੇ ਆ ਕਰੋ। ਸੋ ਇਸ ਕਰਕੇ ਆਪਾਂ ਰਲ ਮਿਲ ਕੇ ਪੂਰੇ ਪਿਆਰ ਨਾਲ, ਸਤਿਕਾਰ ਨਾਲ, ਇੱਕ ਦੂਜੇ ਦੇ ਨਾਲ ਕੋਆਪਰੇਸ਼ਨ ਕਰਦੇ ਹੋਏ ਆਪਾਂ ਇਸ ਕੰਮ ਨੂੰ ਸਿਰੇ ਚੜਾਉਣਾ ਹੈ। ਹੁਣ ਮੈਂ ਤੁਹਾਡੇ ਨਾਲ ਤੁਹਾਡੇ ਰੂਬਰੂ ਆਪਣੇ ਕਿਸਾਨ ਖੜੇ ਨੇ, ਸਰਦਾਰ ਹਰਭਜਨ ਸਿੰਘ ਜੀ ਹੋਰੀ, ਇਹਨਾਂ ਨੂੰ ਤੁਹਾਡੇ ਰੂਬਰੂ ਕਰਾਂਗਾ। ਹਰਭਜਨ ਸਿੰਘ ਜੀ, ਤੁਸੀਂ ਦੱਸਿਓ ਵੀ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ ਜਿਹੜਾ ਆਪਾਂ ਇਹ ਮਤਲਬ ਤੁਹਾਡਾ ਵਾਹਣ ਪੱਧਰ ਕੀਤਾ, ਤੁਸੀਂ ਸੈਟੀਸਫਾਈ ਹੋ, ਖੁਸ਼ ਹੋ?
ਹਾਂ, ਬਿਲਕੁਲ ਖੁਸ਼ ਹਾਂ ਜੀ। ਵਾਹਿ ਖਾਲਸਾ, ਵਾਹਿਗੁਰੂ ਫਤਿਹ। ਬੇਨਤੀ ਇਸ ਤਰ੍ਹਾਂ ਹੈ ਕਿ ਜਿਸ ਦਿਨ ਅਸੀਂ ਆ ਕੇ ਆਪਣੇ ਖੇਤ ਨੂੰ ਦੇਖਿਆ, ਆਪਣੇ ਵਾਹਣ ਨੂੰ ਦੇਖਿਆ, ਤੇ ਉਸ ਦਿਨ ਅਸੀਂ ਘਬਰਾਉਂਦੇ ਸੀ ਕਿ ਅਸੀਂ ਇੰਨੀ ਰੇਤ ਮਿੱਟੀ ਨੂੰ ਖੜਾਂਗੇ ਕਿੱਥੇ।
ਤੇ ਜਿਹੜਾ ਸਾਡੇ ਕੋਲ ਬੰਨ ਬਣਿਆ, ਡੁੰਮ ਪਿਆ ਆ, ਉਹਦਾ ਅਸੀਂ ਕੀ ਕਰਾਂਗੇ? ਜੇ ਅਸੀਂ ਆਪਣੇ ਔਕਾਤ ਨਾਲ ਪੂਰਦੇ ਤੇ ਅਸੀਂ ਪੰਜਾਂ ਸਾਲਾਂ ਸੱਤਾਂ ਸਾਲਾਂ 'ਚ ਵੀ ਇਹਨੂੰ ਨਹੀਂ ਸੀ ਪੂਰ ਸਕਦੇ। ਪਰ ਡੱਲੇਵਾਲ ਸਾਹਿਬ ਦੀ ਮਿਹਰਬਾਨੀ ਆ, ਸਿੱਧੂਪੁਰ ਜਥੇਬੰਦੀ ਦੀ, ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਆਪਣੇ ਨੈਟਵਰਕ ਦੇ ਵਿੱਚੋਂ ਕਿੱਥੋਂ ਟਰੈਕਟਰ ਲਿਆਂਦੇ ਨੇ, ਕਿੱਥੋਂ ਖਰਚਾ ਲਿਆਂਦਾ ਆ, ਕਿਸ ਤਰ੍ਹਾਂ ਇਹਨਾਂ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਆ, ਇਹਨਾਂ ਦੀ ਆਵਾਜ਼ ਤੇ ਇਕੱਠੇ ਹੋਏ ਨੇ। ਅੱਜ ਸਾਡੀ ਜ਼ਮੀਨ ਬਿਲਕੁਲ ਆਬਾਦ ਹੋ ਗਈ ਆ। ਅਸੀਂ ਜਿਹੜੀ ਜਿਹੜੀ ਬੰਜਰ ਹੋਈ ਸੀ, ਸਾਨੂੰ ਉਮੀਦ ਆ ਕਿ ਅਸੀਂ ਹੁਣ ਇਹਦੇ ਵਿੱਚ ਸਾਡੇ ਦਾਣੇ ਬੀਜੇ ਜਾਣ ਤੇ ਉੱਗ ਜਾਣਗੇ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ, ਸਿੱਧੂਪੁਰ ਜਥੇਬੰਦੀ ਦਾ, ਡੱਲੇਵਾਲ ਸਾਹਿਬ ਦਾ, ਵੀਰ ਗੁਰਵਿੰਦਰ ਸਿੰਘ ਦਾ, ਜਿਨ੍ਹਾਂ ਨੇ ਉਦਣ ਤੋਂ ਲੈ ਕੇ ਅੱਜ ਤੱਕ, ਅਸੀਂ ਅਜੇ ਘੜੀ ਪਾਸੇ ਚਲੇ ਗਏ ਹੋਵਾਂਗੇ, ਪਰ ਇਹ ਮੇਰਾ ਵੀਰ ਸ਼ਾਬਾਸ਼ ਇਹਦੇ, ਜਿਹਨੇ ਸਾਡੇ ਤੋਂ ਵੀ ਵੱਧ ਕੇ ਤਨਦੇਹੀ ਦੇ ਨਾਲ ਇਸ ਕੰਮ ਨੂੰ ਸੰਪੂਰਨ ਕੀਤਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਅਸਲ ਗੱਲ ਇਹ ਹੈ ਕਿ ਨਾ ਤੇ ਡੱਲੇਵਾਲ ਨੇ ਕੀਤਾ ਕੁਛ, ਨਾ ਗੁਰਵਿੰਦਰ ਨੇ ਕੀਤਾ ਕੁਛ, ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੋਇਆ। ਆ ਸਾਰੇ ਇਹਨਾਂ ਸਿੰਘਾਂ ਦੀ ਮਿਹਨਤ ਹੈ। ਜੋ ਮੁੰਡੇ ਇੱਥੇ ਡਰਾਈਵਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਡਟ ਕੇ ਰਹੇ ਨੇ, ਇਹ ਉਹਨਾਂ ਦੀ ਮਿਹਨਤ ਆ, ਉਹਨਾਂ ਦੀ ਮਿਹਨਤ ਨਾਲ ਇਹ ਕੰਮ ਹੋਇਆ। ਆ ਦਿਖਦਾ ਤੁਹਾਨੂੰ ਸਾਰਿਆਂ ਨੂੰ ਇਹ ਛੋਟਾ ਪਹਿਲਵਾਨ, ਔਰ ਇਹ ਮੁੰਡਾ ਬਾਰਾਂ ਸਾਲ ਦੀ ਉਮਰ ਦਾ ਹੈ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਟਰੈਕਟਰ ਤੇ ਬਹਿੰਦਾ ਰਿਹਾ ਔਰ ਡਟ ਕੇ ਕੰਮ ਕੀਤਾ। ਇਹੋ ਜਿਹੇ ਯੋਧਿਆਂ ਨੇ, ਇਹ ਸਾਰੀਆਂ ਸੰਗਤਾਂ ਨੇ, ਉਹਨਾਂ ਨੇ ਇਹ ਮਿਹਨਤ ਕੀਤੀ ਹੈ। ਪਹਿਲੇ ਦਿਨ ਤੇ ਸਾਡੇ ਕੋਲੋਂ ਇਹਨਾਂ ਵਿਚਾਰਿਆਂ ਨੂੰ ਰੋਟੀ ਨਹੀਂ ਦਿੱਤੀ ਗਈ, ਔਰ ਮੈਂ ਧੰਨਵਾਦੀ ਹਾਂ ਸਾਡੇ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੂੰ ਰੋਟੀ ਨਾ ਦੇਣ ਦੇ ਬਾਵਜੂਦ ਵੀ, ਭੁੱਖੇ ਰਹਿ ਕੇ ਵੀ ਆਹ ਸੇਵਾ ਉਹਨਾਂ ਨੇ ਨਿਭਾਈ ਹੈ। ਮੈਂ ਸ਼ੁਕਰਗੁਜ਼ਾਰ ਹਾਂ ਕੱਲੇ ਕੱਲੇ ਨੌਜਵਾਨ ਦਾ, ਕੱਲੇ ਕੱਲੇ ਬੱਚੇ ਦਾ, ਸ਼ੁਕਰਗੁਜ਼ਾਰ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇੱਥੇ ਤੇਲ ਦੀ ਸੇਵਾ ਕਰਕੇ ਇਸ ਕੰਮ ਨੂੰ ਨੇਪਰੇ ਚੜਾਉਣ ਦੇ ਵਿੱਚ ਸਾਡੀ ਮਦਦ ਕੀਤੀ ਹੈ। ਸਾਰੇ ਹਰ ਇੱਕ ਦਾ ਧੰਨਵਾਦ ਕਰਦੇ ਹਾਂ। ਜਿਨ੍ਹਾਂ ਨੇ ਇੱਥੇ ਲੰਗਰ ਵਾਸਤੇ ਰਸਦ ਭੇਜੀ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਸਾਡੇ ਅੱਜ ਇੱਥੇ ਸਰਦਾਰ ਅਜੀਤ ਸਿੰਘ ਵੀ ਆਏ ਨੇ, ਇਹਨਾਂ ਦੇ ਨਾਲ ਵੀ ਤੁਹਾਨੂੰ ਰੂਬਰੂ ਰੂਬਰੂ ਕਰਾਵਾਂਗੇ ਕਿਉਂਕਿ ਇੱਧਰਲਾ ਖੇਤ ਇਹਨਾਂ ਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਮਿਹਰਬਾਨੀ ਡੱਲੇ ਸਾਹਿਬ ਦਾ, ਇਹਨਾਂ ਦੀ, ਸਰਦਾਰਾਂ ਦੀ ਔਰ ਭਰਾਵਾਂ ਦੀ ਬੜੀ ਮਿਹਰਬਾਨੀ ਆ, ਜਿਨ੍ਹਾਂ ਸਾਰਿਆਂ ਸਹਿਯੋਗ ਦੇ ਕੇ ਇਹ ਕਾਰੋਬਾਰ ਜਿਹੜਾ ਕੀਤਾ। ਰੇਤਾ ਬੜੀ ਦੋ ਦੋ ਤਿੰਨ ਤਿੰਨ ਫੁੱਟ ਰੇਤਾ ਚੜੀ ਸੀ ਇਹਦੇ ਵਿੱਚ। ਅਸੀਂ ਆਂਦੇ ਆ ਕਿ ਪੈਲੀ ਹੁਣ ਪੱਧਰ ਹੋਣੀ ਨਹੀਂ ਸਾਡੇ ਕੋਲ, ਤਾਂ ਇੱਕ ਕੰਮ ਕੀਤਾ ਜਾਣਾ, ਇਹਨੇ ਚੁੱਕੀ ਨਹੀਂ ਜਾਣੀ ਤੇ ਨਾ ਹੋਣੀ ਆ ਇਹ। ਤੇ ਚਲੋ ਉਹ ਕੁਦਰਤ ਵਾਲਾ, ਇਹ ਮਿਹਰ ਕਰਨ ਵਾਲਾ, ਇਹਨਾਂ ਦੇ ਮਨ ਮਿਹਰ ਪਈ। ਪਹਿਲਾਂ ਹੀ ਇੱਥੇ ਸਾਡੇ ਕੋਲ ਆਏ ਨੇ ਤੇ ਆਣ ਕੇ ਇਹਨਾਂ ਸਾਡਾ ਕਾਰਜ ਕੀਤਾ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਬਹੁਤ ਬਹੁਤ ਧੰਨਵਾਦ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।